ਕਰੀਏ ਤੂੰ।
ਨਾ ਬਾਪੂ।
ਪੈਸੇ ਕਿੱਥੇ ਨੇ? ਮੈਂ ਤਾਂ ਤੇ ਟਾਈਮ ਮੈਂ ਤੇ ਟੀਕੇ ਤੇ ਪਾਣਾ ਦੇ ਪਾਣੀ ਗੁਜ਼ਾਰਾ ਕੁਛ ਨਹੀਂ ਜੀ, ਜ਼ਮੀਨ ਸੀਗਾ, ਬਾਪ ਵੇਚ ਗਿਆ, ਥੋੜੀ ਘਣੀ ਹੈ ਬਸ।
ਹੈਲਪ ਏ ਸਿੱਖ ਦੀ ਟੀਮ ਨੂੰ ਜਾਣਕਾਰੀ ਮਿਲੀ ਸੀ ਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਬਾਪੂ ਜੀ ਬੜੇ ਔਖੇ ਸਮੇਂ 'ਚੋਂ ਲੰਘ ਰਹੇ ਹਨ। ਇਹਨਾਂ ਨੂੰ ਖੁਦ ਨੂੰ ਲੀਵਰ ਦੀ ਪ੍ਰੋਬਲਮ ਹੈ, ਜਿਹਦੇ ਕਰਕੇ ਇਹਨਾਂ ਤੋਂ ਕੋਈ ਕੰਮਕਾਰ ਨਹੀਂ ਹੁੰਦਾ। ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ, ਜਿਹਦਾ ਵਿਆਹ ਕਰ ਦਿੱਤਾ ਸੀ ਇਹਨਾਂ ਨੇ। ਜਿਹੜਾ ਵੱਡਾ ਬੇਟਾ ਉਹ ਹੈ ਤਾਂ ਵਿਆਹਿਆ, ਪਰ ਉਹਨੂੰ ਵਿਚਾਰੇ ਨੂੰ ਅਧਰੰਗ ਹੋ ਗਿਆ ਤੇ ਉਹਦਾ ਅੱਧਾ ਸਰੀਰ ਹੈ ਜਿਹੜਾ ਉਹ ਕੰਮ ਕਰਨਾ ਬੰਦ ਕਰ ਗਿਆ। ਛੋਟਾ ਜਿਹੜਾ ਬੇਟਾ ਸੀ ਉਹ ਸੰਨਿਆਸ ਲੈ ਗਿਆ। ਹੁਣ ਬਾਪੂ ਜੀ ਹੁਰਾਂ ਕੋਲੇ ਨਾ ਤਾਂ ਕੋਈ ਆਮਦਨੀ ਦਾ ਸਹਾਰਾ। ਜਦੋਂ ਇਹਨਾਂ ਦਾ ਸਭ ਕੁਝ ਠੀਕ ਸੀ, ਉਦੋਂ ਇਹਨਾਂ ਨੇ ਆਪਦਾ ਘਰ ਵੀ ਬਣਾਇਆ, ਬਾਪੂ ਜੀ ਨੇ ਵਿਆਹ ਵੀ ਕੀਤੇ, ਪਰ ਜਦੋਂ ਬਾਪੂ ਜੀ ਖੁਦ ਮੰਜੇ ਤੇ ਪੈ ਗਏ ਅਤੇ ਬੇਟੇ ਨੂੰ ਅਧਰੰਗ ਹੋ ਗਿਆ, ਤਾਂ ਇਹਨਾਂ ਤੇ ਜਿਵੇਂ ਕਹਿਰ ਹੀ ਵਰ ਗਿਆ ਹੁੰਦਾ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਇਸ ਗੁਰਸਿੱਖ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।